ਕਲਗੀਧਰ ਜੀ ਨੇ ਉਹ ਸਾਰਾ ਪ੍ਰਕਰਨ ਜਿਹੜਾ ਆਪਣੀ ਬਾਣੀ ਦੇ ਵਿੱਚ ਉਚਾਰਨ ਕੀਤਾ ਸਵਈਆਂ ਦੇ ਅੰਦਰ, ਜਿੱਥੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਵਿੱਚ 33 ਸਵਈਏ ਆਉਂਦੇ ਨੇ। 33 ਸਵਈਆਂ ਤੋਂ ਬਾਅਦ ਫਿਰ ਇਹ ਸਵਈਏ ਆਉਂਦੇ ਹਨ ਜਿਹੜੇ ਮਹਾਰਾਜ ਨੇ ਕੇਸ਼ਵ ਦਾਸ ਦੇ ਪ੍ਰਤੀ ਉਚਾਰਨ ਕੀਤੇ ਹਨ।
ਸ੍ਰੀ ਮੁਖਵਾਕ ਸਵਈਆ। ਜੋ ਕਛ ਲੇਖ ਲਿਖਿਓ ਬਿਦਨਾ ਸੋ ਪਾਇਤ ਮਿਸਰ ਜੋ ਸੋਕ ਨਿਵਾਰੋ।
ਮਹਾਰਾਜ ਕਲਗੀਧਰ ਜੀ ਕਹਿੰਦੇ ਹਨ ਮਿਸ਼ਰ ਜੂ, ਮਿਸ਼ਰ ਜੂ ਕਹਿੰਦੇ ਨੇ ਬ੍ਰਾਹਮਣ ਨੂੰ, ਪੰਡਤ ਨੂੰ। ਮਹਾਰਾਜ ਜੀ ਕਹਿੰਦੇ ਕੇਸ਼ਵ ਦਾਸ ਜੀ, ਜੋ ਕੁਛ ਲੇਖ ਵਿਧਾਤੇ ਨੇ ਮਸਤਕ ਤੇ ਲਿਖਿਆ ਹੋਇਆ ਹੈ ਉਹੀ ਪ੍ਰਾਪਤ ਕਰੀਦਾ ਹੈ। ਭਾਗਾਂ ਤੋਂ ਬਿਨਾਂ, ਕਰਮਾਂ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਇਸ ਵਾਸਤੇ ਮਨ ਦਾ ਸ਼ੋਕ ਨਿਵਰਤ ਕਰੋ। ਤੁਸੀਂ ਤਾਂ ਸ਼ਾਸਤਰ ਪੜ੍ਹੇ ਹੋਏ ਨੇ, ਆਪ ਲੋਕਾਂ ਨੂੰ ਤੁਸੀਂ ਉਪਦੇਸ਼ ਦਿੰਦੇ ਹੋ ਤੇ ਆਪ ਫਿਰ ਤੁਸੀਂ ਕੇਵਲ ਦਕਸ਼ਣਾ ਵਾਸਤੇ ਇਸ ਤਰੀਕੇ ਦੇ ਨਾਲ ਮਨ ਵਿੱਚ ਸ਼ੋਕ ਧਾਰਨ ਕਰਕੇ ਰੁੱਸੀ ਜਾਂਦੇ ਹੋ। ਇਹ ਰੁੱਸਣਾ ਤੁਹਾਡੇ ਲਈ ਵਾਜਬ ਹੈ। ਜੋ ਕਛ ਲੇਖ ਲਿਖਿਓ ਬਿਧਨਾ, ਵਿਧਾਤਾ ਜੀ ਨੇ ਜੋ ਲੇਖ ਸਾਡੇ ਮਸਤਕ ਦੇ ਉੱਪਰ ਲਿਖਿਆ ਹੈ ਮਿਸ਼ਰ ਜੂ, ਉਹੀ ਪ੍ਰਾਪਤ ਕਰੀਦਾ ਹੈ, ਉਹੀ ਫਲ ਮਿਲਦਾ ਹੈ ਜੋ ਭਾਗਾਂ ਵਿੱਚ ਵਾਹਿਗੁਰੂ ਨੇ ਲਿਖ ਦਿੱਤਾ ਹੈ। ਇਸ ਵਾਸਤੇ ਆਪਣੇ ਮਨ ਦਾ ਸ਼ੋਕ ਜਿਹੜਾ ਉਹ ਨਿਵਰਤ ਕਰ ਦਿਓ।
ਮੇਰੋ ਕਛੂ ਅਪਰਾਧ ਨਹੀਂ ਗਇਓ, ਯਾਦ ਤੇ ਭੂਲ ਨਾ ਕੋਪ ਚਿਤਾਰੋ।
ਹੁਣ ਇਹਦੇ ਵਿੱਚ ਮੇਰਾ ਕੋਈ ਅਪਰਾਧ ਨਹੀਂ, ਤੁਸੀਂ ਐਵੇਂ ਰੁੱਸੀ ਜਾਂਦੇ ਹੋ। ਪਾਤਸ਼ਾਹ ਕਹਿੰਦੇ ਸਾਨੂੰ ਨਾ ਯਾਦ ਵਿੱਚੋਂ ਭੁੱਲ ਗਿਆ ਸੀ, ਅਸਲ ਵਿੱਚ ਗੱਲ ਹੀ ਭੁੱਲ ਗਈ ਸੀ ਸਾਨੂੰ, ਤਾਂ ਮਨ ਵਿੱਚ ਇੰਨਾ ਗੁੱਸਾ ਨਾ ਕਰੋ। ਗੁੱਸਾ ਕਰਨਾ ਜਿਹੜਾ ਉਹ ਫਕੀਰਾਂ ਵਾਸਤੇ ਵਾਜਬ ਨਹੀਂ ਹੁੰਦਾ, ਸਾਧੂਆਂ ਵਾਸਤੇ ਗੁੱਸਾ ਕਰਨਾ ਠੀਕ ਨਹੀਂ ਹੁੰਦਾ। ਇਸ ਵਾਸਤੇ ਇੰਨਾ ਜ਼ਿਆਦਾ ਗੁੱਸਾ ਨਾ ਕਰੋ, ਕ੍ਰੋਧ ਨਾ ਕਰੋ।
ਬਾਗ ਨਿਹਾਲੀ ਪਠੈ ਦਿਓ ਆਜ ਭਲੇ ਤੁਮ ਕੋ ਨਿਸ਼ਚੈ ਜੇ ਉਤਾਰੋ।
ਪਾਤਸ਼ਾਹ ਕਹਿੰਦੇ ਬਾਗੋ, ਬਾਗੋ ਦਾ ਅਰਥ ਹੈ ਜੀ ਪੋਸ਼ਾਕ ਬਾਗਾ। ਤੁਹਾਨੂੰ ਪੋਸ਼ਾਕਾ ਅੱਜ ਹੀ ਭੇਜ ਦਿਆਂਗੇ। ਨਿਹਾਲੀ, ਨਿਹਾਲੀ ਨਾਮ ਹੁੰਦਾ ਰਜਾਈ ਦਾ। ਨਿਹੰਗ ਸਿੰਘਾਂ ਦੇ ਬੋਲ ਬਾਲੇ ਵਿੱਚ ਨਿਹਾਲੀ ਰਜਾਈ ਨੂੰ ਕਹਿੰਦੇ ਨੇ। ਤੇ ਤੁਹਾਨੂੰ ਨਿਹਾਲੀ ਜਿਹੜੀ ਹੈ ਪਠੈ ਦਿਓ ਆਜ, ਅੱਜ ਹੀ ਭੇਜ ਦਿਆਂਗੇ, ਪੋਸ਼ਾਕ ਵੀ ਭੇਜ ਦਿਆਂਗੇ ਤੇ ਰਜਾਈ ਆਦਿਕ ਵੀ ਜਿਹੜੀ ਉਹ ਭੇਜ ਦਿਆਂਗੇ। ਤੇ ਭਲੇ ਤੁਮ ਕੋ ਨਿਸ਼ਚੈ ਜੀ ਧਾਰੋ, ਇਸ ਵਾਸਤੇ ਆਪਣੇ ਮਨ ਦੇ ਅੰਦਰ ਨਿਸ਼ਚਾ ਧਾਰਨ ਕਰੋ, ਆਪਣੇ ਮਨ ਅੰਦਰ ਧੀਰਜ ਧਾਰਨ ਕਰੋ। ਅੱਜ ਅਸੀਂ ਤੁਹਾਨੂੰ ਇਹ ਵਸਤੂਆਂ ਜ਼ਰੂਰ ਭੇਜਾਂਗੇ।
ਛਤਰੀ ਸਭੈ ਕ੍ਰਿਤ ਬਿਪਨ ਕੇ ਨਹੂ ਪੈ ਕਟਾਛ ਕਿਰਪਾ ਕੇ ਨਿਹਾਰੋ।
ਜਿਹੜੇ ਛਤਰੀ ਹਨ ਇਸੇ ਪ੍ਰਕਾਰ ਕਹਿੰਦੇ ਹਨ ਵੀ ਉਹ ਬ੍ਰਾਹਮਣਾਂ ਦੇ ਕੰਮ ਆਉਂਦੇ ਨੇ। ਇਸ ਵਾਸਤੇ ਛਤਰੀਆਂ ਦੀ ਸਾਰੀ ਜਿਹੜੀ ਕਿਰਤ ਵੀਰਤਾ ਹੈ ਉਹ ਬ੍ਰਾਹਮਣਾਂ ਦੇ ਵਾਸਤੇ ਹੀ ਹੈ, ਭਾਵ ਬ੍ਰਾਹਮਣਾਂ ਦੀ ਰੱਖਿਆ ਕਰਨ ਵਾਸਤੇ। ਇਸ ਕਰਕੇ ਤੁਹਾਨੂੰ ਵੀ ਵਾਜਬ ਇਹ ਹੈ ਵੀ ਇਹਨਾਂ ਤੇ ਕਿਰਪਾ ਦ੍ਰਿਸ਼ਟੀ ਰੱਖਿਆ ਕਰੋ, ਵੀ ਗੁੱਸਾ ਨਾ ਕਰਿਆ ਕਰੋ।
ਲੋੜ ਪੈਣ ਤੇ ਤੁਹਾਡੀ ਰੱਖਿਆ ਇਹਨਾਂ ਨੇ ਹੀ ਕਰਨੀ ਹੈ ਨਾ। ਜਦੋਂ ਜ਼ਰੂਰਤ ਪਈ, ਲੋੜ ਪਈ ਸੀ ਤੇ ਨੌਵੇਂ ਪਾਤਸ਼ਾਹ ਗਏ ਸਨ ਨਾ ਦਿੱਲੀ, ਜਾ ਕੇ ਸ਼ਹਾਦਤ ਦਾ ਜਾਮ ਪੀਤਾ ਨਾ ਮਹਾਰਾਜ ਨੇ। ਤੇ ਪਾਤਸ਼ਾਹ ਕਹਿੰਦੇ ਲੋੜ ਪਏਗੀ ਤੇ ਰੱਖਿਆ ਇਹਨਾਂ ਨੇ ਕਰਨੀ ਹੈ। ਤਾਂ ਜਦੋਂ ਪੱਟੀ ਦਾ ਨਵਾਬ ਜੈਜੋਂ ਪਿੰਡ ਦਾ ਰਹਿਣ ਵਾਲਾ ਉਥੋਂ ਦੇ ਬ੍ਰਾਹਮਣ ਦੀ ਇਸਤਰੀ ਚੁੱਕ ਕੇ ਲੈ ਗਿਆ ਤੇ ਸਾਹਿਬ ਜੀ ਨੇ ਬਾਬਾ ਅਜੀਤ ਸਿੰਘ ਸਾਹਿਬ ਨੂੰ ਭੇਜਿਆ ਯੋਧੇ ਦੇ ਕੇ ਵੀ ਜਾਓ ਛਡਾ ਕੇ ਲੈ ਕੇ ਆਓ। ਤਾਂ ਮਹਾਰਾਜ ਕਹਿੰਦੇ ਵੀ ਛਤਰੀਆਂ ਦੀ ਜਿਹੜੀ ਵੀਰਤਾ ਹੈ ਇਹ ਬ੍ਰਾਹਮਣਾਂ ਵਾਸਤੇ, ਇਕੱਲੀ ਬ੍ਰਾਹਮਣਾਂ ਵਾਸਤੇ ਨਹੀਂ। ਉੱਥੇ ਤਾਂ ਹੁਣ ਉਹਨੂੰ ਸੰਬੋਧਨ ਮਹਾਰਾਜ ਨੇ ਕੀਤਾ, ਛਤਰੀ ਦਾ ਕੰਮ ਹੈ ਖੇਤਰ ਦੀ ਰੱਖਿਆ ਕਰਨੀ। ਜਿਹੜਾ ਖੇਤਰ ਦੀ ਆਪਣੇ ਇਲਾਕੇ ਦੀ ਰੱਖਿਆ ਕਰਦਾ ਉਹ ਛਤਰੀ ਹੁੰਦਾ, ਛਤਰੀ ਯੋਧੇ ਨੂੰ ਵੀ ਕਹਿੰਦੇ ਨੇ। ਤਾਂ ਬ੍ਰਾਹਮਣ ਸ਼ਬਦ ਜਿਹੜਾ ਹੈ ਗੁਰਬਾਣੀ ਦੇ ਸਿਧਾਂਤ ਦੇ ਚਾਨਣੇ ਵਿੱਚ ਉਹਦਾ ਅਰਥ ਕਰੀਏ ਤੇ ਬ੍ਰਹਮ ਗਿਆਨੀ ਬਣਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਣੀ ਵਿੱਚ ਫਰਮਾਨ ਵੀ ਕੀਤਾ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ ਏਕ ਸ਼ਬਦ ਲਿਵ ਲਾਏ। ਸਤਿਗੁਰੂ ਕਹਿੰਦੇ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ ਉਹਦਾ ਬ੍ਰਾਹਮਣ ਪੁਣਾ ਰਹਿੰਦਾ ਹੈ। ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰਾ। ਜਿਹੜਾ ਬ੍ਰਹਮ ਦੀ ਵਿਚਾਰ ਕਰਦਾ ਉਹਨੂੰ ਬ੍ਰਾਹਮਣ ਕਹਿੰਦੇ ਨੇ। ਤਾਂ ਇਸ ਵਾਸਤੇ ਜਿਹੜੇ ਮਹਾਂਪੁਰਖ ਬੰਦਗੀ ਕਰਨ ਵਾਲੇ ਮਜ਼ਲੂਮ ਨੇ, ਇਹਨਾਂ ਦੀ ਰੱਖਿਆ ਕਰਨ ਵਾਸਤੇ ਛਤਰੀਆਂ ਦੀ ਸਾਰੀ ਕਿਰਤ ਹੈ। ਇਸ ਵਾਸਤੇ ਤੁਹਾਨੂੰ ਵੀ ਵਾਜਬ ਇਹ ਹੈ ਵੀ ਤੁਸੀਂ ਇਹਨਾਂ ਤੇ ਕਿਰਪਾ ਦ੍ਰਿਸ਼ਟੀ ਰੱਖਿਆ ਕਰੋ, ਵੀ ਗੁੱਸਾ ਨਾ ਕਰਿਆ ਕਰੋ।
ਜੁਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ।
ਤੇ ਜੇ ਤੁਹਾਡੇ ਮਨ ਵਿੱਚ ਕਿਤੇ ਭੁਲੇਖਾ ਰਹੇ ਵੀ ਸਾਰਾ ਕੁਝ ਤੁਹਾਡੇ ਕਰਕੇ ਹੋਇਆ, ਮਹਾਰਾਜ ਜੀ ਕਹਿੰਦੇ ਨਹੀਂ, ਇਹ ਸਾਰੀ ਕਿਰਪਾ ਮੇਰੇ ਖਾਲਸੇ ਦੀ ਹੈ। ਜੁੱਧ ਜਿਤੇ ਇਨਹੀ ਕੇ ਪ੍ਰਸਾਦ, ਇਹਨਾਂ ਸਿੱਖਾਂ ਦੀ ਕਿਰਪਾ ਨਾਲ, ਇਹ ਖਾਲਸੇ ਪੰਥ ਦੀ ਰਹਿਮਤ ਦੇ ਨਾਲ ਅਸੀਂ ਯੁੱਧ ਜਿੱਤੇ ਨੇ, ਕਿਉਂਕਿ ਇਹਨਾਂ ਨੇ ਆਪਣਾ ਸੀਨਾ ਸਾਡੇ ਵਾਸਤੇ ਅੱਗੇ ਡਾਹਿਆ ਹੈ। ਭੰਗਾਣੀ ਦਾ ਜੰਗ ਹੋਇਆ, ਮਹਾਰਾਜ ਸੱਚੇ ਪਾਤਸ਼ਾਹ ਦੇ ਸੂਰਮੇ ਆ ਕੇ ਅੱਗੇ ਖਲੋਤੇ, ਜਿਹੜੇ ਪਠਾਣ ਰਖਾਏ ਸਨ ਪੀਰ ਬੁੱਧੂ ਸ਼ਾਹ ਜੀ ਨੇ, ਉਹ ਵੀ ਭੱਜ ਗਏ ਉੱਥੋਂ, ਕੋਈ ਨਹੀਂ ਖੜਿਆ ਉਸ ਜਗ੍ਹਾ ਦੇ ਉੱਪਰ। ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਫੌਜ ਦੇ ਵਿੱਚ ਹੋਰ ਕੁਝ ਇਹੋ ਜਿਹੇ ਚਾਕਰੀ ਕਰਨ ਵਾਲੇ ਦੌੜ ਗਏ, ਉਦਾਸੀ ਵੀ ਉੱਥੋਂ ਭੱਜ ਗਏ। ਤਾਂ ਮਹਾਰਾਜ ਕਹਿੰਦੇ ਮੇਰਾ ਪੰਥ ਹੀ ਹੈ ਨਾ ਜਿਹਨੇ ਮੇਰੇ ਵਾਸਤੇ ਜੰਗ ਕੀਤੇ ਨੇ, ਤੇ ਇਸੇ ਪੰਥ ਦੀ ਕਿਰਪਾ ਨਾਲ ਅਸੀਂ ਯੁੱਧ ਜਿੱਤੇ ਨੇ। ਤਾਂ ਇਨਹੀ ਕੇ ਪ੍ਰਸਾਦ ਸੋ ਦਾਨ ਕਰੇ, ਇਸੇ ਹੀ ਪੰਥ ਦੀ ਸਿੱਖਾਂ ਦੀ ਕਿਰਪਾ ਦੇ ਨਾਲ ਅਸੀਂ ਦਾਨ ਕਰਦੇ ਹਾਂ।
ਅਗ ਔਘ ਟਰੇ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਫੁਨ ਧਾਮ ਪਰੇ।
ਅਗ ਨਾਮ ਪਾਪ ਦਾ, ਓਗ ਨਾਮ ਸਮੂਹ ਦਾ। ਜਿਹੜੇ ਅਗ ਸਮੂਹ ਪਾਪ ਨੇ ਉਹ ਖਾਲਸੇ ਦੀ ਕਿਰਪਾ ਦੇ ਨਾਲ ਹੀ ਨਿਵਰਤ ਹੋਏ ਨੇ। ਜਿਨ੍ਹਾਂ ਦੇ ਉੱਪਰ ਪੰਥ ਪ੍ਰਸੰਨ ਹੋ ਜਾਏ ਉਹਨਾਂ ਦਾ ਪਾਪ ਧੋਤਾ ਜਾਂਦਾ ਹੈ। ਇਸੇ ਕਰਕੇ ਜਿਹੜਾ ਪੰਥ ਦੀ ਸ਼ਰਨ ਵਿੱਚ ਆ ਜਾਂਦਾ ਉਹਦਾ ਪਾਪ ਕੋਈ ਨਹੀਂ ਰਹਿੰਦਾ।
ਉਹ ਮਾਫ ਹੋ ਜਾਂਦਾ ਹੈ, ਉਹਦਾ ਭਲਾ ਹੋ ਜਾਂਦਾ ਹੈ। ਤੇ ਇਨਹੀ ਕੀ ਕਿਰਪਾ ਫੁਨ ਧਾਮ ਭਰੇ, ਇਸੇ ਹੀ ਪੰਥ ਦੀ ਖਾਲਸੇ ਦੀ ਕਿਰਪਾ ਦੇ ਨਾਲ ਸਾਡਾ ਜਿਹੜਾ ਘਰ ਹੈ, ਧਾਮ ਹੈ, ਉਹ ਭਰਿਆ ਹੋਇਆ ਹੈ। ਇਸ ਘਰ ਦੇ ਵਿੱਚ ਹਰ ਪ੍ਰਕਾਰ ਦੇ ਸੁੱਖ ਆਨੰਦ ਨੇ, ਹਰ ਪ੍ਰਕਾਰ ਦੇ ਪਦਾਰਥ, ਰਾਜ ਸਾਜ ਯੋਗ, ਜੋ ਕੁਝ ਵੀ ਹੈ ਉਹ ਖਾਲਸੇ ਦੀ ਕਿਰਪਾ ਦੇ ਨਾਲ ਹੈ।
ਇਨ ਹੀ ਕੇ ਪ੍ਰਸਾਦ ਸੋ ਵਿਦਿਆ ਲਈ, ਇਨ ਹੀ ਕੀ ਕਿਰਪਾ ਸਭ ਸ਼ਤਰ ਮਰੇ।
ਇਸੇ ਹੀ ਖਾਲਸੇ ਦੀ ਕਿਰਪਾ ਨਾਲ ਅਸੀਂ ਬ੍ਰਹਮ ਵਿਦਿਆ ਦੀ ਪ੍ਰਾਪਤੀ ਕੀਤੀ ਹੈ, ਸ਼ਸਤਰ ਵਿਦਿਆ ਪ੍ਰਾਪਤ ਕੀਤੀ, ਘੋੜਸਵਾਰ ਪ੍ਰਾਪਤ ਕੀਤੀ ਹੈ। ਇਹ ਸਾਰੀ ਖਾਲਸੇ ਦੀ ਕਿਰਪਾ ਹੈ ਨਾ। 72 ਪ੍ਰਕਾਰ ਦੀ ਵਿਦਿਆ ਸੰਸਾਰ ਵਿੱਚ ਮੰਨਦੇ ਨੇ ਵਿਦਵਾਨ, ਇਹ ਸਾਰੀ ਜਿਹੜੀ ਵਿਦਿਆ ਹੈ ਉਹ ਖਾਲਸੇ ਦੀ ਕਿਰਪਾ ਨਾਲ ਹੀ ਸਾਨੂੰ ਪ੍ਰਾਪਤ ਹੋਈ ਹੈ। ਇਨਹੀ ਕੀ ਕਿਰਪਾ ਸਭ ਸਤਰ ਬਰੇ, ਇਸੇ ਹੀ ਖਾਲਸੇ ਦੀ ਕਿਰਪਾ ਨਾਲ ਸਾਡੇ ਜਿਹੜੇ ਸ਼ਤਰ ਵੈਰੀ ਸਨ ਉਹ ਮਰ ਗਏ ਹਨ।
ਇਨ ਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ।
ਇਸੇ ਹੀ ਖਾਲਸੇ ਦੀ ਕਿਰਪਾ ਨਾਲ ਅਸੀਂ ਸਜੇ ਹਾਂ। ਖਾਲਸੇ ਪੰਥ ਦੀ ਸਰਜਣਾ ਮਹਾਰਾਜ ਨੇ ਕੀਤੀ ਤੇ ਖਾਲਸੇ ਕੋਲੋਂ ਆਪ ਫਿਰ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਮੰਗੀ ਵੀ ਸਾਨੂੰ ਵੀ ਅੰਮ੍ਰਿਤ ਛਕਾਓ। ਇਹ ਅੰਮ੍ਰਿਤ ਸਤਿਗੁਰੂ ਜੀ ਨੇ ਖਾਲਸੇ ਦੇ ਪਾਸੋਂ ਆਪ ਛਕਿਆ, ਪਹਿਲਾਂ ਛਕਾਇਆ, ਫਿਰ ਆਪ ਚੇਲਾ ਬਣ ਕੇ ਖਾਲਸੇ ਪਾਸੋਂ ਮਹਾਰਾਜ ਨੇ ਅੰਮ੍ਰਿਤ ਛਕਿਆ। ਇਹਦਾ ਭਾਵ ਵੀ ਆਪਣੇ ਵਿੱਚ ਤੇ ਪੰਥ ਦੇ ਵਿੱਚ ਫਰਕ ਨਹੀਂ ਰਹਿਣ ਦਿੱਤਾ ਕੋਈ ਗੁਰੂ ਸਾਹਿਬ ਜੀ ਨੇ। ਖਾਲਸਾ ਮੇਰੋ ਰੂਪ ਹੈ ਖਾਸ, ਇਹ ਪਦਵੀ ਪੰਥ ਨੂੰ ਮਹਾਰਾਜ ਨੇ ਦੇ ਦਿੱਤੀ ਵੀ ਮੇਰੇ ਵਿੱਚ ਤੇ ਪੰਥ ਵਿੱਚ ਕਿਸੇ ਤਰ੍ਹਾਂ ਦਾ ਅੰਤਰ ਨਹੀਂ। ਤਾਂ ਸਾਹਿਬ ਜੀ ਕਹਿੰਦੇ ਨੇ ਵੀ ਖਾਲਸੇ ਦੀ ਕਿਰਪਾ ਨਾਲ ਅਸੀਂ ਸਜੇ ਆ, ਨਹੀਂ ਤਾਂ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਕਰੋੜਾਂ ਗਰੀਬ ਇੱਥੇ ਸੰਸਾਰ ਵਿੱਚ ਪਏ ਹੋਏ ਨੇ, ਕੋਈ ਨਹੀਂ ਪੁੱਛਦਾ। ਮਹਾਰਾਜ ਕਹਿੰਦੇ ਇਹ ਤਾਂ ਪੰਥ ਨੇ ਰਹਿਮਤ ਕੀਤੀ ਹੈ, ਉਹਨਾਂ ਦੀ ਕਿਰਪਾ ਨਾਲ ਅਸੀਂ ਸਜੇ ਹਾਂ।
ਸੇਵ ਕਰੀ ਇਨ ਹੀ ਕੀ ਪਾਵਤ, ਔਰ ਕੀ ਸੇਵ ਸੁਹਾਤ ਨ ਜੀ ਕੋ।
ਤੇ ਇਸੇ ਕਰਕੇ ਫਿਰ ਇਹਨਾਂ ਦੀ ਸੇਵਾ ਕਰਨੀ ਸਾਨੂੰ ਚੰਗੀ ਲੱਗਦੀ ਹੈ। ਕੇਸ਼ਵ ਦਾਸ ਨੂੰ ਕਿਉਂ ਨਹੀਂ ਬੁਲਾਇਆ ਮਹਾਰਾਜ ਨੇ? ਪਾਤਸ਼ਾਹ ਕਹਿੰਦੇ ਪਹਿਲਾਂ ਸਿੱਖਾਂ ਦੀ ਸੇਵਾ ਕਰਨੀ ਸਾਨੂੰ ਭਾਵਦੀ ਹੈ। ਹੁਣ ਭਾਵੇਂ ਪੰਜਾਬ ਦੇ ਵਿੱਚ ਜਿਹੜੀ ਮਰਜ਼ੀ ਹੋਵਣ ਜੀ, ਇੱਥੇ ਆਪਣੇ ਪਰਿਵਾਰਾਂ ਨੂੰ ਪੁੱਛਦੇ ਨਹੀਂ, ਸਿੱਖਾਂ ਦੇ ਪਰਿਵਾਰ, ਸ਼ਹੀਦਾਂ ਦੇ ਪਰਿਵਾਰ ਰੁਲਦੇ ਫਿਰਦੇ ਨੇ ਤੇ ਬਾਹਰ ਜਾ ਕੇ ਉਹ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਬਹਿ ਕੇ ਤੇ ਕਦੀ ਕਿਸੇ ਨੂੰ ਛਕਾ ਤੇ ਕਦੀ ਕਿਸੇ ਨੂੰ ਛਕਾ। ਜਿਹੜਾ ਬੰਦਾ ਆਪਣਾ ਘਰ ਨਹੀਂ ਸੰਭਾਲ ਸਕਦਾ ਉਹ ਦੂਜਿਆਂ ਨੂੰ ਸੰਭਾਲਣ ਨਾਲ ਕੀ ਕਰੇਗਾ? ਦਸਵੇਂ ਪਾਤਸ਼ਾਹ ਦੇ ਬਚਨਾਂ ਦੀ ਖਿਲਾਫਤ ਹੈ ਜਿਹੜਾ ਪਹਿਲਾਂ ਆਪਣੇ ਪੰਥ ਦੀ ਸੇਵਾ ਨਹੀਂ ਕਰਦਾ। ਪੰਥ ਦੀ ਸੇਵਾ ਪਹਿਲਾਂ, ਬਾਕੀ ਬਾਅਦ ਵਿੱਚ। ਇਹ ਸਾਡਾ ਫਰਜ਼ ਹੈ ਦੂਜਿਆਂ ਦੀ ਸੇਵਾ ਕਰਨੀ, ਪਰ ਪੰਥ ਦੀ ਸੇਵਾ ਕਰਨੀ ਪਹਿਲਾਂ। ਸੇਵ ਕਰੀ ਇਨਹੀ ਕੀ ਭਾਵਤ। ਕਲਗੀਧਰ ਜੀ ਕਹਿੰਦੇ ਇਹਨਾਂ ਦੀ ਸੇਵਾ ਕਰਨੀ ਹੀ ਮੈਨੂੰ ਭਾਉਂਦੀ ਹੈ। ਔਰ ਕੀ ਸੇਵ ਸੁਹਾਤ ਨਾ ਜੀ ਕੋ, ਤੇ ਹੋਰਨਾਂ ਦੀ ਸੇਵਾ ਕਰਨੀ ਇਹ ਮੇਰੇ ਹਿਰਦੇ ਨੂੰ ਸ਼ੋਭਾ ਨਹੀਂ ਦਿੰਦੀ, ਚੰਗੀ ਨਹੀਂ ਲੱਗਦੀ।
ਦਾਨ ਦਿਓ ਇਨ ਹੀ ਕੋ ਭਲੋ, ਅਰ ਆਨ ਕੋ ਦਾਨ ਨ ਲਾਗਤ ਨੀਕੋ।
ਤੇ ਦਾਨ ਦਿੱਤਾ ਵੀ ਖਾਲਸੇ ਨੂੰ ਹੀ ਚੰਗਾ ਹੈ।
ਮਹਾਰਾਜ ਕਹਿੰਦੇ ਇਹ ਮੈਨੂੰ ਭਾਵਦਾ ਹੈ, ਪਰ ਹੋਰਾਂ ਨੂੰ ਦਿੱਤਾ ਹੋਇਆ ਦਾਨ ਮੈਨੂੰ ਉਹ ਚੰਗਾ ਨਹੀਂ ਲੱਗਦਾ। ਦਾਨ ਦੇਣਾ ਤੇ ਖਾਲਸੇ ਨੂੰ ਦਿਓ, ਖਾਲਸੇ ਦੀ ਪੰਥ ਦੀ ਸੇਵਾ ਕਰੋ। ਮਹਾਰਾਜ ਕਹਿੰਦੇ ਹੋਰਨਾਂ ਨੂੰ ਜਿਹੜਾ ਦਾਨ ਤੁਸੀਂ ਦਿਓਗੇ ਉਹ ਮੈਨੂੰ ਭਾਵਦਾ ਨਹੀਂ, ਚੰਗਾ ਨਹੀਂ ਲੱਗਦਾ।
ਆਗੈ ਫਲੈ ਇਨਹੀ ਕੋ ਦਇਓ ਜਗ ਮੈਂ ਜਸ ਔਰ ਦਇਓ ਸਭ ਫੀਕੋ।
ਤੇ ਇਹਨਾਂ ਨੂੰ ਦਿੱਤਾ ਹੋਇਆ ਅੱਗੇ ਦਰਗਾਹ ਵਿੱਚ ਤੁਹਾਡਾ ਫਲੇਗਾ, ਹੋਰਾਂ ਨੂੰ ਦਿਓਗੇ ਮਹਾਰਾਜ ਕਹਿੰਦੇ ਸਭ ਕੁਝ ਫਿੱਕਾ ਹੈ ਤੁਹਾਡਾ, ਉਹ ਪ੍ਰਵਾਨ ਨਹੀਂ ਹੋਵੇਗਾ। ਜੇ ਪੰਥ ਨੂੰ ਅਰਪਣ ਕਰੋਗੇ, ਪੰਥ ਦੀ ਸੇਵਾ ਕਰੋਗੇ, ਤੇ ਫਿਰ ਤੁਹਾਡਾ ਦਿੱਤਾ ਹੋਇਆ ਦਾਨ ਅੱਗੇ ਦਰਗਾਹ ਵਿੱਚ ਫਲੇਗਾ ਤੇ ਜੱਗ ਵਿੱਚ ਤੁਹਾਡਾ ਜਸ ਵੀ ਹੋਵੇਗਾ। ਔਰ ਦਇਓ ਸਭ ਫੀਕੋ, ਤੇ ਹੋਰਨਾਂ ਨੂੰ ਦਿੱਤਾ ਸਭ ਕੁਝ ਤੁਹਾਡਾ ਫਿੱਕਾ ਹੈ, ਜਿੰਨਾ ਮਰਜ਼ੀ ਵੰਡੀ ਜਾਇਓ, ਮਹਾਰਾਜ ਜੀ ਕਹਿੰਦੇ ਤੁਹਾਨੂੰ ਉਹਦਾ ਕੋਈ ਵੀ ਫਲ ਪ੍ਰਾਪਤ ਨਹੀਂ ਹੋਵੇਗਾ। ਜਿਹੜਾ ਗੁਰੂ ਸਾਹਿਬ ਤੋਂ ਬਾਹਰੀ ਜਾ ਕੇ ਕਰਮ ਕਰੇਗਾ ਉਹਦਾ ਕੀਤਾ ਦਾਨ ਪੁੰਨ ਸਭ ਵਿਅਰਥ ਚਲਿਆ ਜਾਵੇਗਾ।
ਮੋ ਗ੍ਰਹਿ ਮੈਂ ਮਨ ਤੇ ਤਨ ਤੇ ਸਿਰ ਲੋ ਧਨ ਹੈ ਸਭ ਹੀ ਇਨਹੀ ਕੋ।
ਮੇਰੇ ਘਰ ਦੇ ਵਿੱਚ ਮਨ ਤੋਂ ਲੈ ਕੇ ਤਨ ਤੱਕ, ਤਨ ਤੋਂ ਲੈ ਕੇ ਸਿਰ ਤਾਈਂ, ਸਿਰ ਤੋਂ ਲੈ ਕੇ ਧਨ ਤੱਕ ਸਾਰਾ ਕੁਝ ਖਾਲਸੇ ਦਾ ਹੈ। ਜਦੋਂ ਹਜ਼ੂਰ ਸਾਹਿਬ ਜੀ ਮਹਾਰਾਜ ਗਏ ਨਾ, ਤੇ ਵਿਦਵਾਨ ਲਿਖਦੇ ਕਿ ਗੁਰੂ ਸਾਹਿਬ ਜੀ ਨੇ ਆਪਣੇ ਕਮਰ ਕਸੇ ਦਾ ਖੰਡਾ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਤਾ, ਤੇ ਬਾਬਾ ਵਿਨੋਦ ਸਿੰਘ ਨੇ ਲਾਹ ਲਿਆ ਗਲ ਦੇ ਵਿੱਚੋਂ। ਕਹਿੰਦੇ ਮਹਾਰਾਜ ਅਸੀਂ ਤੁਹਾਨੂੰ ਸੀਸ ਦਿੱਤਾ ਜੇ, ਜੋ ਸਾਡਾ ਉਹ ਤੁਹਾਡਾ, ਜੋ ਤੁਹਾਡਾ ਉਹ ਸਾਡਾ। ਇਹ ਬੈਰਾਗੀ ਅੱਜ ਆਇਆ, ਅੱਜ ਤੁਸੀਂ ਆਪਣੇ ਕਮਰ ਕਸੇ ਦਾ ਮਹਾਰਾਜ ਸ਼ਸਤਰ ਇਹਨੂੰ ਦੇ ਦਿੱਤਾ ਜੇ, ਇਹ ਸਾਨੂੰ ਚੰਗਾ ਨਹੀਂ ਲੱਗਦਾ। ਬਾਬਾ ਜੀ ਨੇ ਲਾਹ ਕੇ ਆਪਣੇ ਗਲੇ 'ਚ ਪਾ ਲਿਆ। ਫਿਰ ਗੁਰੂ ਸਾਹਿਬ ਜੀ ਨੇ 5 ਤੀਰ ਦਿੱਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ। ਇਤਿਹਾਸ ਵਿੱਚ ਇਹ ਜ਼ਿਕਰ ਆਉਂਦਾ ਆ। ਤੋ ਗੁਰੂ ਸਾਹਿਬ ਜੀ ਕਹਿੰਦੇ ਮੋਹ ਗ੍ਰਹਿ ਮੈਂ, ਮੇਰੇ ਘਰ ਦੇ ਵਿੱਚ ਮਨ ਤੇ ਮਨ ਤੋਂ, ਫਿਰ ਤਨ ਤੋਂ, ਫਿਰ ਸਿਰ ਤੋਂ, ਫਿਰ ਧਨ, ਜੋ ਕੁਝ ਵੀ ਹੈ, ਯਾਨੀ ਮੇਰੇ ਮਨ ਤੋਂ ਲੈ ਕੇ ਧਨ ਤੱਕ ਜੋ ਕੁਝ ਵੀ ਹੈ, ਇਹ ਸਾਰਾ ਕੁਝ ਖਾਲਸੇ ਦਾ ਹੈ।
ਦੋਹਰਾ। ਚਟਪਟਾਏ ਚਿਤ ਮੈਂ ਜਰਿਓ ਤ੍ਰਿਣ ਜੋ ਕ੍ਰੁੱਧਤ ਹੋਏ।
ਇਸ ਤਰ੍ਹਾਂ ਕਹਿੰਦੇ ਮਹਾਰਾਜ ਦੇ ਬਚਨ ਸੁਣ ਕਰਕੇ ਖਿੱਚ ਗਿਆ ਜਿਹੜਾ ਕੇਸ਼ਵ ਦਾਸ ਸੀ, ਘਬਰਾ ਵੀ ਗਿਆ, ਹਿਰਦੇ ਦੇ ਵਿੱਚ ਚਿੱਤ ਵਿੱਚ ਉਹ ਸੜ ਬਲ ਗਿਆ। ਤ੍ਰਿਣ ਜਿਉਂ ਕ੍ਰੁੱਧਤ ਹੋਏ। ਮਹਾਰਾਜ ਕਹਿੰਦੇ ਇਦਾਂ ਸੜਿਆ ਵੀ ਜਿਵੇਂ ਕੱਖ ਨਹੀਂ ਹੁੰਦਾ, ਉਹ ਅੱਗ ਨਾਲ ਛੇਤੀ ਸੜ ਜਾਂਦਾ ਹੈ, ਇਦਾਂ ਕਹਿੰਦੇ ਤੀਲੇ ਵਾਂਗੂ ਅੰਦਰੋਂ ਸੜ ਬਲ ਗਿਆ।
ਖੋਜ ਰੋਜ ਕੇ ਹੇਤ ਲਗ ਦਇਓ ਮਿਸਰ ਜੂ ਹੋਏ।
ਫਿਰ ਕਹਿੰਦੇ ਆਪਣੀ ਰੋਜ਼ ਕਹੀਏ ਰੁਜ਼ਗਾਰ ਵਾਸਤੇ ਉਹਨੂੰ ਖੋਜਣ ਦੇ ਕਾਰਨ ਕਰਕੇ ਫਿਰ ਮਿਸ਼ਰ ਜੂ ਰੋ ਵੀ ਪਏ।
ਫਿਰ ਰੋਣਾ ਪਿਆ ਉਹਨਾਂ ਨੂੰ ਜਦੋਂ ਦਕਸ਼ਣਾ ਨਹੀਂ ਮਿਲੀ, ਪਦਾਰਥ ਨਹੀਂ ਮਿਲਿਆ। ਇਹ ਜ਼ਿਕਰ ਪਹਿਲਾਂ ਦਾ ਕਰਦੇ ਨੇ ਮਹਾਰਾਜ, ਕਿਉਂਕਿ ਬਾਅਦ ਵਿੱਚ ਤਾਂ ਪਾਤਸ਼ਾਹ ਨੇ ਸੱਦ ਲਿਆ, ਦਕਸ਼ਣਾ ਵੀ ਦਿੱਤੀ, ਗੁਰੂ ਸਾਹਿਬ ਜੀ ਨੇ ਪਦਾਰਥ ਦਿੱਤੇ। ਮਹਾਰਾਜ ਕਹਿੰਦੇ ਸੀ ਤੁਹਾਡੇ ਨਾਲ ਬਚਨ ਕੀਤਾ ਸੀ, ਪਰ ਜਦੋਂ ਉਹ ਪਹਿਲਾਂ ਗੁਰੂ ਸਾਹਿਬ ਨੇ ਲੰਗਰ ਲਈ ਨਹੀਂ ਸੱਦਿਆ, ਉਦੋਂ ਫਿਰ ਉਹ ਮਿਸ਼ਰ ਜੂ ਭਾਵ ਜਿਹੜੇ ਕੇਸਵਦਾਸ ਸਨ ਉਹ ਰੋ ਪਏ। ਖੋਜ ਰੋਜ ਕੇ ਹੇਤ ਲਗ ਦਇਓ ਮਿਸ਼ਰ ਜੂ ਰੋਏ। ਤੋ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਜੀ ਨੇ ਇਸ ਤਰ੍ਹਾਂ ਖਾਲਸੇ ਦੀ ਮਹਿਮਾ ਕੀਤੀ ਹੈ।